ਦਿੱਲੀ ਤੋਂ ਫਿਰ ਇੱਕ ਵਾਰ ਸਿੱਖੀ ਸਰੂਪਾਂ ਦੀ ਜਿਹੜੀ ਬੇਅਦਬੀ ਆ ਸਾਹਮਣੇ ਆਈ ਆ, ਕਕਾਰਾਂ ਦੀ ਬੇਅਦਬੀ ਸਾਹਮਣੇ ਆਈ ਆ, ਜਿੱਥੋਂ ਇੱਕ ਪੱਤਰਕਾਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਔਰਤ ਨੂੰ ਜਿਹੜਾ ਉਹ ਉੱਥੇ ਪੁੱਛਿਆ ਗਿਆ, ਕਿਉਂਕਿ ਉਹ ਔਰਤ ਹੈ ਜਿਹੜੀ ਉਹ ਨੌਨ ਸਿੱਖ ਔਰਤ ਸੀ, ਅੰਮ੍ਰਿਤਧਾਰੀ ਨਹੀਂ ਸੀ, ਪਰ ਫਿਰ ਵੀ ਉਸ ਦੇ ਵੱਲੋਂ ਜਿਹੜੀ ਇੱਕ ਕਿਰਪਾਨ ਹੈ, ਗਾਤਰਾ ਹੈ, ਉਹ ਧਾਰਨ ਕੀਤਾ ਗਿਆ ਸੀ, ਜਿਸ ਤੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਹੁਣ ਜ਼ਰੂਰ ਜਿਹੜਾ ਇੱਕ ਅਲੱਗ ਫੈਸਲਾ ਲੈ ਲਿਆ ਗਿਆ ਹੈ। ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ ਜਿਹੜਾ ਪੁਲਿਸ ਕਮਿਸ਼ਨਰ ਨੂੰ ਇਸ ਤੇ ਨੋਟਿਸ ਭੇਜ ਦਿੱਤਾ ਗਿਆ ਹੈ, ਦਿੱਲੀ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਹੈ ਕਿ ਕੌਣ ਹੈ ਉਹ ਔਰਤ ਜੋ ਦਿੱਲੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਕਿਉਂਕਿ ਨੌਨ ਸਿੱਖ ਜਿਹੜੇ ਨੇ ਉਹ ਗਾਤਰਾ ਧਾਰਨ ਨਹੀਂ ਕਰ ਸਕਦੇ। ਕੋਈ ਮਾਨ ਮਰਿਆਦਾ ਜਿਹੜੀ ਹੈ ਇਦਾਂ ਦੀ ਨਹੀਂ ਹੈ ਕਿ ਉਹ ਗਾਤਰਾ ਧਾਰਨ ਕਰ ਸਕਦਾ, ਜਿਸ ਤੇ ਮਾਨ ਮਰਿਆਦਾ ਨੂੰ ਜ਼ਰੂਰ ਠੇਸ ਪਹੁੰਚੀ ਆ। ਜੇਕਰ ਉਹ ਔਰਤ ਨੇ ਕੋਈ ਮਾਨ ਮਰਿਆਦਾ ਭੰਗ ਕੀਤੀ ਆ ਤਾਂ ਉਸ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਊਗੀ। ਇਹ ਸਭ ਕਹਿਣਾ ਹੈ ਇਕਬਾਲ ਸਿੰਘ ਲਾਲਪੁਰਾ ਦਾ। ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜਾ ਪੁਲਿਸ ਕਮਿਸ਼ਨਰ ਨੇ ਉਹਨਾਂ ਨੂੰ ਵੀ ਚਿੱਠੀ ਭੇਜ ਦਿੱਤੀ ਹੈ, ਨੋਟਿਸ ਹੈ ਜਿਹੜਾ ਉਹ ਭੇਜ ਦਿੱਤਾ ਹੈ, ਦਿੱਲੀ ਸਰਕਾਰ ਨੂੰ ਵੀ ਨੋਟਿਸ ਭੇਜ ਦਿੱਤਾ, ਕਿਉਂਕਿ ਇਹ ਕਕਾਰਾਂ ਦੀ ਬੇਅਦਬੀ ਕਦੇ ਵੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਉਸ ਔਰਤ ਨੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਕਿਰਪਾਨ ਗਾਤਰੇ ਦੀ ਬੇਅਦਬੀ ਕੀਤੀ ਹੈ, ਇਹ ਕਿਉਂਕਿ ਨੌਨ ਸਿੱਖ ਨੇ ਜਿਹੜੇ ਉਹ ਧਾਰਨ ਨਹੀਂ ਕਰ ਸਕਦੇ। ਜਦੋਂ ਉਸ ਔਰਤ ਦੀ ਜਿਹੜੀ ਗੱਲ ਚੱਲਦੀ ਆ ਤਾਂ ਪੱਤਰਕਾਰ ਦੇ ਵੱਲੋਂ ਲਾਲਪੁਰਾ ਸਾਹਿਬ ਨੂੰ ਦੱਸਿਆ ਜਾਂਦਾ ਹੈ ਕਿ ਉਸ ਔਰਤ ਦੇ ਵੱਲੋਂ ਨੌਨ ਸਿੱਖ ਹੋਣ ਦੇ ਨਾਤੇ ਜਿਹੜੀ ਫਿਰ ਵੀ ਕਿਰਪਾਨ ਹੈ ਜਿਹੜੀ ਗਾਤਰਾ ਉਸ ਨੂੰ ਧਾਰਨ ਕੀਤਾ ਜਾਂਦਾ। ਜਦੋਂ ਉਸ ਤੋਂ ਇਸ ਬਾਰੇ ਸਵਾਲ ਪੁੱਛਿਆ ਜਾਂਦਾ ਤਾਂ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਕਿਰਪਾਨ ਹੈ, ਗਾਤਰਾ ਹੈ, ਉਹ ਮੈਨੂੰ ਜਿਹੜਾ ਉਹ ਪੰਦਰਾਂ ਸੌ ਰੁਪਏ 'ਚ ਦਿੱਤਾ ਗਿਆ ਹੈ, ਨਾਲ ਇੱਕ ਜਿਹੜਾ I card ਹੈ, ਕਾਰਡ ਹੈ ਕੋਈ, ਉਹ ਇਸ਼ੂ ਕੀਤਾ ਗਿਆ ਹੈ, ਜਿਸ ਦੇ ਬਿਹਾਫ ਤੇ ਉਸ ਔਰਤ ਦੇ ਵੱਲੋਂ ਉਹ ਕਿਰਪਾਨ ਹੈ ਜਿਹੜੀ ਉਹ ਧਾਰਨ ਕੀਤੀ ਗਈ ਆ। ਤਾਂ ਇਸ ਤੇ ਲਾਲਪੁਰਾ ਸਾਹਿਬ ਦੇ ਵੱਲੋਂ ਜਿਹੜਾ ਸਖਤ ਐਕਸ਼ਨ ਲੈ ਲਿਆ ਗਿਆ ਹੈ, ਪੁਲਿਸ ਕਮਿਸ਼ਨਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਇਹ ਜਿਹੜੀ ਦਿੱਲੀ ਸਰਕਾਰ ਹੈ ਉਸ ਨੂੰ ਵੀ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਚਿੱਠੀ ਭੇਜ ਦਿੱਤੀ ਗਈ ਹੈ। ਲਾਲਪੁਰਾ ਸਾਹਿਬ ਨੇ ਕਿਹਾ ਹੈ ਕਿ ਜੇਕਰ ਉਸ ਔਰਤ ਦੇ ਵੱਲੋਂ ਮਾਨ ਮਰਿਆਦਾ ਭੰਗ ਕੀਤੀ ਗਈ ਆ ਉਸ ਨੂੰ ਵੀ ਬਣਦੀ ਕਾਰਵਾਈ ਕੀਤੀ ਜਾਊਗੀ, ਤੇ ਨਾਲ ਜਿਹੜੇ ਇਸ ਦੇ ਵਿੱਚ ਹੋਰ ਵੀ ਜੋ ਵੀ ਜੁੜਿਆ ਹੋਇਆ, ਜਿਸ ਨੇ ਇਹ ਕਿਰਪਾਨ ਵੇਚੀ ਹੈ, ਉਸ ਦੇ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਜਾਂ ਫਿਰ ਕਿਸ ਆਧਾਰ ਤੇ ਉਸ ਦੇ ਵੱਲੋਂ ਇਸ ਔਰਤ ਨੂੰ ਇਹ ਕਿਰਪਾਨ ਹੈ ਜਿਹੜੀ ਗਾਤਰਾ ਹੈ ਉਹ ਵੇਚਿਆ ਗਿਆ ਹੈ, ਕਿਸ ਆਧਾਰ ਤੇ ਜਿਹੜਾ ਉਸ ਦੇ ਵੱਲੋਂ ਇਸ ਦਾ ਬਿਜ਼ਨਸ ਕੀਤਾ ਜਾ ਰਿਹਾ ਹੈ, ਤਾਂ ਇਸ ਦੀ ਪੂਰੀ ਜਾਣਕਾਰੀ ਹੈ ਜਿਹੜੀ ਉਹ ਪੁਲਿਸ ਜ਼ਰੂਰ ਇਸ ਦੀ ਤਹਿਕੀਕਾਤ ਕਰੇ, ਕਿਉਂਕਿ ਇਸ ਤਰ੍ਹਾਂ ਜੇਕਰ ਕੁਝ ਹੁੰਦਾ ਤਾਂ ਦਿੱਲੀ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ ਹੈ, ਕਿਉਂਕਿ ਜੇਕਰ ਕਿਸੇ ਵੀ ਕਕਾਰ ਦੀ ਬੇਅਦਬੀ ਹੁੰਦੀ ਹੈ ਤਾਂ ਸਿੱਖ ਇਸ ਨੂੰ ਜਿਹੜਾ ਬਰਦਾਸ਼ਤ ਨਹੀਂ ਕਰਨਗੇ। ਇਸ ਦੇ ਨਾਲ ਜਿਹੜਾ ਦਿੱਲੀ ਦਾ ਮਾਹੌਲ ਖਰਾਬ ਹੋ ਸਕਦਾ ਹੈ। ਵੱਡੀ ਖਬਰ ਹੈ ਕਿ ਇੱਕ ਵਾਰ ਫੇਰ ਦਿੱਲੀ ਦੇ ਵਿੱਚ ਕਿਰਪਾਨਾਂ, ਜਿਹੜੀ ਕਿਰਪਾਨ ਹੈ, ਗਾਤਰਾ ਸਾਹਿਬ ਹੈ, ਉਸ ਦੀ ਬੇਅਦਬੀ ਹੋਈ ਹੈ, ਕਕਾਰਾਂ ਦੀ ਬੇਅਦਬੀ ਹੋਈ ਹੈ। ਇਸ ਦੀ ਜਿਹੜੀ ਜਾਣਕਾਰੀ ਹੈ ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੇ ਜਿਹੜੀ ਇੱਕ ਨੋਟਿਸ ਹੈ ਇਸ ਦੇ ਬਿਹਾਵ ਤੇ ਇਸ ਮਸਲੇ ਨੂੰ ਲੈ ਕੇ ਜਿਹੜਾ ਇੱਕ ਨੋਟਿਸ ਹੈ ਉਹ ਪੁਲਿਸ ਕਮਿਸ਼ਨਰ ਦਿੱਲੀ ਨੂੰ ਭੇਜ ਦਿੱਤਾ ਗਿਆ ਹੈ ਤੇ ਨਾਲ ਹੀ ਜਿਹੜੀ ਦਿੱਲੀ ਸਰਕਾਰ ਹੈ ਉਸ ਨੂੰ ਵੀ ਇਸ ਦਾ ਜਿਹੜਾ ਨੋਟਿਸ ਹੈ, ਇਸ ਦੀ ਤਹਿਕੀਕਾਤ ਕਰਨ ਦੇ ਲਈ ਜਿਹੜਾ ਨੋਟਿਸ ਹੈ ਉਹ ਭੇਜ ਦਿੱਤਾ ਗਿਆ ਕਿ ਆਖਰ ਕੌਣ ਜਿਹੜਾ ਉਹ ਕੌਣ ਸ਼ਖਸ ਨੇ ਜਿਹੜਾ ਦਿੱਲੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਵੱਡੀ ਖਬਰ ਦਿੱਲੀ ਤੋਂ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ।
ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।